ਸੁਖਵਿੰਦਰ ਸਿੰਘ ਬਰਨਾਲਾ ਨੂੰ ਗੋਲੀ ਮਾਰ ਕੇ ਕਤਲ ਕਰ ਦੇਣ ਦੇ ਮਾਮਲੇ 'ਚ ਨਵੀਂ ਤੇ ਵੱਡੀ ਅਪਡੇਟ ਆਈ ਹੈ। ਇੱਕ ਪਾਸੇ MLA ਲਾਭ ਸਿੰਘ ਉਗੋਕੇ ਦੇ ਉੱਪਰ ਵੱਡੇ ਸਵਾਲ ਉੱਠ ਰਹੇ ਨੇ ਤੇ ਉਹਦੀ ਭੂਮਿਕਾ ਦੇ ਉੱਪਰ ਕਈ ਗੱਲਾਂ ਕੀਤੀਆਂ ਜਾ ਰਹੀਆਂ ਨੇ, ਤੇ ਦੂਜੇ ਪਾਸੇ ਬਰਨਾਲਾ ਪੁਲਿਸ ਨੇ ਵੱਡਾ ਦਾਅਵਾ ਕੀਤਾ ਹੈ। ਬਰਨਾਲਾ ਪੁਲਿਸ ਦਾ ਦਾਅਵਾ ਹੈ ਕਿ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਉਹਨਾਂ ਦੇ ਕੋਲੋਂ ਮਾਰਨ ਵਾਲਾ ਹਥਿਆਰ ਵੀ ਬਰਾਮਦ ਕਰ ਲਿਆ ਗਿਆ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਆਪਾਂ ਦਿੰਨੇ ਆ। ਤੁਸੀਂ ਇਸ ਮਾਮਲੇ ਸੰਬੰਧੀ ਆਪਣਾ ਵਿਚਾਰ ਲਿਖ ਸਕਦੇ ਹੋ ਤੇ ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਵੋ। ਬਰਨਾਲਾ ਪੁਲਿਸ ਨੇ ਦਾਅਵਾ ਕੀਤਾ ਕਿ ਕਤਲਕਾਂਡ ਦੇ ਤਿੰਨ ਮੁੱਖ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਇੱਕ ਦਾ ਨਾਮ ਪੁਲਿਸ ਗੁਰਦੀਪ ਦਾਸ ਦੀਪੀ ਦੱਸ ਰਹੀ ਹੈ, ਦੂਜੇ ਦਾ ਨਾਮ ਹਰਜਿੰਦਰ ਸਿੰਘ ਗਿੱਲ ਦੱਸ ਰਹੀ ਹੈ, ਤੀਜੇ ਦਾ ਨਾਮ ਜੋਗਿੰਦਰ ਸਿੰਘ ਪਤਲੂ ਦੱਸਿਆ ਜਾ ਰਿਹਾ ਹੈ। ਇਹ ਤਿੰਨ ਵਿਅਕਤੀ ਪੁਲਿਸ ਕਹਿੰਦੀ ਹੈ ਗ੍ਰਿਫਤਾਰ ਕਰ ਲਏ ਗਏ ਨੇ ਔਰ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਡੀਆਈਜੀ ਕੁਲਦੀਪ ਚਹਿਲ ਤੇ ਐਸਐਸਪੀ ਬਰਨਾਲਾ ਨੇ ਪ੍ਰੈਸ ਕਾਨਫਰੰਸ ਕਰਕੇ ਵੱਡੀ ਜਾਣਕਾਰੀ ਪ੍ਰੈਸ ਦੇ ਸਾਹਮਣੇ ਲੋਕਾਂ ਦੇ ਅੱਗੇ ਰੱਖੀ ਹੈ ਔਰ ਕਿਹਾ ਕਿ ਇਹ ਤਿੰਨ ਮੁਲਜ਼ਮ ਇਸ ਕਤਲਕਾਂਡ ਦੇ ਮੁੱਖ ਜ਼ਿੰਮੇਵਾਰ ਨੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੇ ਪਿਸਤੌਲ ਦੇ ਨਾਲ ਗੋਲੀ ਚਲਾਈ ਗਈ ਉਹ ਵੀ ਇਹਨਾਂ ਕੋਲੋਂ ਬਰਾਮਦ ਕਰ ਲਿਆ ਹੈ। ਪੁਲਿਸ ਨੇ ਦੱਸਿਆ ਕਿ ਅਸਲ ਵਜ੍ਹਾ, ਅਸਲ ਕਾਰਨ ਇਹ ਸੀਗਾ ਕਿ ਇਹ ਇਹਨਾਂ ਦੀ ਆਪਸ 'ਚ ਰੰਜਿਸ਼ ਬਣੀ ਹੋਈ ਸੀ ਔਰ ਰੰਜਿਸ਼ ਦੇ ਤਹਿਤ ਇਹ ਕਤਲ ਕੀਤਾ ਗਿਆ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਰੰਜਿਸ਼ ਕੀ ਸੀ ਤਾਂ ਦੋ ਕਾਰਨ ਪੁਲਿਸ ਅਫਸਰਾਂ ਨੇ ਦੱਸੇ। ਪਹਿਲਾ ਕਿ ਕੁਝ ਪੈਸੇ ਗੁਰਵਿੰਦਰ ਸੁਖਵਿੰਦਰ ਸਿੰਘ ਤੋਂ ਲੈਣੇ ਸੀਗੇ ਜਿੰਦਰ ਹੋਰਾਂ ਨੇ ਔਰ ਉਹਨਾਂ ਦੇ ਪੈਸਿਆਂ ਦੇ ਲੈਣ ਦੇਣ ਦਾ ਮਾਮਲਾ ਉਲਝਿਆ ਪਿਆ ਸੀ, ਤੇ ਦੂਸਰਾ ਪੁਲਿਸ ਨੇ ਦੱਸਿਆ ਕਿ ਕੋਈ ਹੋਰ ਸਿਆਸੀ ਕਾਰਨ ਵੀ ਇਹਦੇ ਪਿੱਛੇ ਹੋ ਸਕਦੇ ਨੇ ਜਿਨ੍ਹਾਂ ਕਰਕੇ ਇਹ ਸਾਰਾ ਕਾਂਡ ਕੀਤਾ ਗਿਆ। ਪੱਤਰਕਾਰਾਂ ਨੇ ਕਿਹਾ ਕਿ ਇੱਕ ਗੱਲ ਇਹ ਵੀ ਆ ਰਹੀ ਹੈ ਕਿ ਕੋਈ ਸਰਪੰਚੀ ਚੋਣਾਂ ਵੇਲੇ ਦਾ ਕੋਈ ਇਹਨਾਂ ਦਾ ਕੋਈ ਰੌਲਾ ਚੱਲ ਰਿਹਾ ਸੀ, ਤਾਂ ਇੱਥੇ ਪੁਲਿਸ ਅਫਸਰਾਂ ਨੇ ਕਿਹਾ ਕਿ ਇਹ ਸਾਰੇ ਕੁਝ ਦੇ ਉੱਪਰ ਅਸੀਂ ਹੁਣ ਪੁੱਛਗਿੱਛ ਕਰ ਰਹੇ ਹਾਂ, ਜਦੋਂ ਪੁੱਛਗਿੱਛ ਪੂਰੀ ਹੋਏਗੀ ਤਾਂ ਪੂਰੀ ਸਹੀ ਗੱਲ ਜਿਹੜੀ ਆ ਉਦੋਂ ਪਤਾ ਲੱਗੇਗੀ। ਫਿਲਹਾਲ ਪੁਲਿਸ ਨੇ ਦਾਅਵਾ ਕੀਤਾ ਕਿ ਤਿੰਨ ਵਿਅਕਤੀ ਗ੍ਰਿਫਤਾਰ ਕਰ ਲਏ ਗਏ ਨੇ, ਉਹਨਾਂ ਤੋਂ ਪੁੱਛਗਿੱਛ ਜਾਰੀ ਹੈ। ਤੁਹਾਨੂੰ ਪਤਾ ਹੈ ਕਿ ਬੀਤੇ ਦਿਨੀ ਸ਼ਹਿਣਾ ਦੇ ਐਕਸ ਸਰਪੰਚ ਦੇ ਪੁੱਤਰ ਗੁਰਬਿੰਦ ਸੁਖਵਿੰਦਰ ਨੂੰ ਉਦੋਂ ਗੋਲੀ ਮਾਰ ਦਿੱਤੀ ਗਈ ਜਦੋਂ ਉਹ ਬਰਨਾਲਾ ਬੱਸ ਸਟੈਂਡ ਦੇ ਨਜ਼ਦੀਕ ਇੱਕ ਦੁਕਾਨ 'ਚ ਬੈਠੇ ਸੀਗੇ। ਉਹਨਾਂ ਦੇ ਨਾਲ ਹੀ ਰਹਿਣ ਵਾਲਾ ਉਹਨਾਂ ਦਾ ਇੱਕ ਜਿਗਰੀ ਯਾਰ, ਉਹਨਾਂ ਦਾ ਇੱਕ ਦੋਸਤ ਮਿੱਤਰ ਜਿੰਦਰ, ਕਹਿੰਦੇ ਪਹਿਲਾਂ ਉਹਨੇ ਫੋਨ ਕੀਤਾ ਕਿੱਥੇ ਹੋ, ਜਦੋਂ ਉਹਨੇ ਦੱਸਿਆ ਫਲਾਣੀ ਦੁਕਾਨ 'ਚ ਬੈਠਾ ਹਾਂ, ਤਾਂ ਫਿਰ ਉਹ ਆਇਆ ਤੇ ਉਹਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਉਸ ਤੋਂ ਬਾਅਦ ਉਹ ਜਿੰਦਰ ਫੇਸਬੁੱਕ ਦੇ ਉੱਪਰ ਲਾਈਵ ਵੀ ਹੋਇਆ ਤੇ ਇੱਕ ਵੀਡੀਓ ਵੀ ਪਾਈ ਜਿਹਦੇ 'ਚ ਉਹ ਇਹ ਮੰਨਿਆ ਕਿ ਇਹ ਕੰਮ ਮੈਂ ਕੀਤਾ। ਉਸ ਤੋਂ ਬਾਅਦ ਚੌਵੀ ਘੰਟਿਆਂ ਦਰਮਿਆਨ ਪੁਲਿਸ ਨੇ ਤਿੰਨ ਦੋਸ਼ੀਆਂ ਨੂੰ ਫੜਨ ਦਾ ਦਾਅਵਾ ਕਰ ਲਿਆ, ਪਰ ਇੱਥੇ ਕੁਝ ਵੀਡੀਓ ਇਸ ਤਰ੍ਹਾਂ ਦੀਆਂ ਆ ਰਹੀਆਂ ਨੇ ਵੱਖ-ਵੱਖ ਚੈਨਲਾਂ ਤੇ, ਜਿਨ੍ਹਾਂ ਦੇ ਵਿੱਚ ਹਲਕੇ ਦੇ MLA ਲਾਭ ਸਿੰਘ ਉਗੋਕੇ ਦਾ ਨਾਂ ਲੈ ਲੈ ਕੇ ਵੱਡੇ ਦੋਸ਼ ਇਲਜ਼ਾਮ ਉਹਦੇ ਤੇ ਲਾਏ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਕਿ ਸਾਨੂੰ ਸ਼ੱਕ ਆ ਕਿ ਇਹਦੇ ਪਿੱਛੇ ਰਾਜਨੀਤੀ ਜਾਂ MLA ਹੋ ਸਕਦਾ ਹੈ। ਬੀਤੇ ਕੱਲ ਜਦੋਂ ਧਰਨਾ ਲਗਾਇਆ ਗਿਆ ਸੀ, ਉੱਥੇ ਵੀ ਕੁਝ ਲੋਕਾਂ ਨੇ ਵੱਖ-ਵੱਖ ਚੈਨਲਾਂ ਦੇ ਸਾਹਮਣੇ ਇਹ ਗੱਲ ਬੋਲੀ ਸੀ ਕਿ ਸਾਨੂੰ MLA ਤੇ ਸ਼ੱਕ ਹੈ, ਕਿਉਂਕਿ MLA ਦੀ ਤੇ ਇਹਦੀ ਪ੍ਰੋਬਲਮ ਚੱਲਦੀ ਸੀ ਤੇ MLA ਨੇ ਇਹ ਕੰਮ ਕਰਵਾਇਆ ਹੋ ਸਕਦਾ ਹੈ। ਪਰ ਅਜੇ ਤੱਕ MLA ਲਾਭ ਸਿੰਘ ਉਗੋਕੇ ਜਾਂ ਆਮ ਆਦਮੀ ਪਾਰਟੀ ਜਾਂ ਮੁੱਖ ਮੰਤਰੀ ਕਿਸੇ ਦਾ ਵੀ ਬਿਆਨ ਇਸ ਮੰਦਭਾਗੀ ਵੱਡੀ ਘਟਨਾ ਦੇ ਉੱਪਰ ਨਹੀਂ ਆਇਆ। ਹੁਣ MLA ਦਾ ਨਾਂ ਜਿਹੜਾ ਸੁਖਵਿੰਦਰ ਸਿੰਘ ਦਾ ਕਤਲ ਕੀਤਾ ਗਿਆ, ਉਹ ਵੀ ਪਹਿਲਾਂ ਆਪਣੀ ਮੌਤ ਤੋਂ ਪਹਿਲਾਂ ਕਈ ਵੀਡੀਓ 'ਚ ਲੈ ਚੁੱਕਾ। ਇੱਕ ਦੋ ਵੀਡੀਓ ਇਹੋ ਜਿਹੀਆਂ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ ਜਿਨ੍ਹਾਂ ਦੇ ਵਿੱਚ ਮ੍ਰਿਤਕ ਸੁਖਵਿੰਦਰ ਸਿੰਘ ਇਹ ਕਹਿ ਰਿਹਾ ਕਿ MLA ਮੇਰੇ ਤੇ ਹਮਲਾ ਕਰਾਉਣਾ ਚਾਹੁੰਦਾ ਹੈ, ਤੇ ਇੱਥੋਂ ਤੱਕ ਦਾਅਵਾ ਇੱਕ ਜਿਹੜਾ ਦੋਸਤ ਸੁਖਵਿੰਦਰ ਸਿੰਘ ਦਾ ਉਹ ਕਰ ਰਿਹਾ ਚੈਨਲਾਂ ਤੇ। ਉਹ ਕਹਿੰਦੇ ਕਿ ਜਾਣ ਬੁੱਝ ਕੇ ਜਿਹੜੇ ਸੁਖਵਿੰਦਰ ਦੇ ਲਾਇਸੈਂਸੀ ਹਥਿਆਰ ਸੀ ਉਹ ਜ਼ਬਤ ਕੀਤੇ ਹੋਏ ਸੀ ਔਰ ਉਹਨੂੰ ਲਾਇਸੈਂਸ ਵਾਪਸ ਨਹੀਂ ਦਿੱਤਾ ਜਾ ਰਿਹਾ ਸੀਗਾ ਔਰ ਨਾ ਹੀ ਉਹਨੂੰ ਕੋਈ ਗਨਮੈਨ ਦਿੱਤੇ ਜਾ ਰਹੇ ਸੀ। ਉਹ ਬਾਰ-ਬਾਰ ਕਹਿ ਰਿਹਾ ਸੀਗਾ ਕਿ ਮੈਨੂੰ ਖਤਰਾ ਹੈ ਤੇ ਮੈਨੂੰ ਮੇਰੇ ਨਾਲ ਕੋਈ ਵਾਰਦਾਤ ਹੋ ਸਕਦੀ ਹੈ, ਪਰ ਕੁਝ ਵੀ ਉਹਨੂੰ ਵਾਪਸ ਨਹੀਂ ਦਿੱਤਾ ਗਿਆ। ਹੁਣ ਇੱਥੇ ਸਵਾਲ ਇਹ ਆ ਕਿ ਕੀ ਉਹਨਾਂ ਅਧਿਕਾਰੀਆਂ ਜਾਂ ਉਹਨਾਂ ਕਰਮਚਾਰੀਆਂ ਅਫਸਰਾਂ ਤੇ ਕੋਈ ਕਾਰਵਾਈ ਹੋਏਗੀ ਜਿਨ੍ਹਾਂ ਨੇ ਸੁਖਵਿੰਦਰ ਸਿੰਘ ਨੂੰ ਉਹਦੇ ਹਥਿਆਰਾਂ ਦਾ ਲਾਇਸੈਂਸ ਤੇ ਹਥਿਆਰ ਨਹੀਂ ਸੀ ਦਿੱਤੇ? ਇੱਕ ਬਹੁਤ ਵੱਡਾ ਸਵਾਲ ਹੈ, ਕਿਉਂਕਿ ਜੇਕਰ ਪੁਲਿਸ ਜਾਂ ਸਰਕਾਰ ਲੋਕਾਂ ਨੂੰ ਬਾਡੀਗਾਰਡਸ ਨਹੀਂ ਦੇ ਸਕਦੀ ਤਾਂ ਉਹਨਾਂ ਨੂੰ ਆਪਣੀ ਸੁਰੱਖਿਆ ਦੇ ਲਈ ਅਸਲਾ ਲਾਇਸੈਂਸ ਦੇਣ ਦਾ ਅਧਿਕਾਰ ਤਾਂ ਜ਼ਰੂਰ ਦਿੱਤਾ ਜਾਣਾ ਚਾਹੀਦਾ। ਦੂਜੇ ਪਾਸੇ ਜਿਹੜੀ ਮ੍ਰਿਤਕ ਸੁਖਵਿੰਦਰ ਦੀ ਭੈਣ ਆ, ਉਹਨੇ ਵੀ ਇਹ ਗੱਲ ਕਹੀ ਕਿ MLA ਲਾਭ ਉੱਗੋ ਉਗੋਕੇ ਨੇ ਇਹ ਸਭ ਕੁਝ ਕਰਾਇਆ। ਉਹ ਰੋਂਦਿਆਂ ਹੋਇਆਂ ਉਹਨੇ ਕੋਈ ਚੈਨਲਾਂ ਦੇ ਉੱਪਰ ਇਹ ਗੱਲ ਬੋਲੀ ਹੈ।
ਤੀਜੇ ਪਾਸੇ ਜਿਹੜਾ ਸੁਖਬਿੰਦਰ ਦਾ ਇੱਕ ਦੋਸਤ ਹੈ, ਉਹ ਕਾਫੀ ਸਾਰੇ ਚੈਨਲਾਂ ਦੇ ਉੱਪਰ ਇਹ ਬੋਲਿਆ। ਉਹਨੇ ਕਿਹਾ ਕਿ ਅਸੀਂ ਉਹਦਾ ਅਸਲਾ, ਲਾਇਸੈਂਸ ਤੇ ਹਥਿਆਰ ਵਾਪਸ ਲੈਣ ਲਈ ਕਈ ਵਾਰ ਕੋਸ਼ਿਸ਼ ਕੀਤੀ ਔਰ ਇੱਥੋਂ ਤੱਕ ਉਹਨੇ ਕਿਹਾ ਕਿ ਸੀਆਈਏ ਸਟਾਫ ਨੇ ਕੁਝ ਵਿਅਕਤੀ ਫੜੇ ਸੀ ਜਿਨ੍ਹਾਂ ਨੇ ਕਬੂਲ ਕਰ ਲਿਆ ਸੀਗਾ ਕਿ ਅਸੀਂ ਅਸਲਾ ਮੰਗਾਇਆ ਤੇ ਅਸੀਂ ਹਮਲਾ ਕਰਨਾ ਇਹਦੇ ਤੇ, ਪਰ ਇਹਦੇ ਬਾਵਜੂਦ ਉਹਦਾ ਦੋਸਤ ਆਰਐਮਬੀ ਟੀਵੀ ਚੈਨਲ ਦੇ ਉੱਪਰ ਕਹਿ ਰਿਹਾ ਕਿ ਅਸੀਂ ਤਕਰੀਬਨ ਅੱਠ ਦਸ ਵਾਰ ਐਸਐਸਪੀ ਪੁਲਿਸ ਮੁਖੀ ਨੂੰ ਮਿਲੇ ਆ, ਪਰ ਉਹਨਾਂ ਨੇ ਸਾਡੀ ਗੱਲ ਤੇ ਕੋਈ ਗੌਰ ਨਹੀਂ ਕੀਤਾ। ਹੁਣ ਇਸ ਕਰਕੇ ਇੱਥੇ ਸਵਾਲ ਖੜਾ ਹੋ ਜਾਂਦਾ ਹੈ ਕਿ ਕੀ ਪੁਲਿਸ ਇਹਦੇ ਵਿੱਚ ਜ਼ਿੰਮੇਵਾਰ ਹੈ? ਜੇਕਰ ਪੁਲਿਸ ਉਹ ਗੱਲ ਸੁਣ ਲੈਂਦੀ, ਗੌਰ ਕਰ ਲੈਂਦੀ, ਤਾਂ ਕੀ ਇਸ ਮੰਦਭਾਗੀ ਵੱਡੀ ਘਟਨਾ ਨੂੰ ਰੋਕਿਆ ਜਾ ਸਕਦਾ ਸੀ? ਇਹ ਵੱਡੇ ਸਵਾਲ ਨੇ। ਦੇਖੋ, ਪੂਰਾ ਸ਼ਹਿਣਾ ਪਿੰਡ ਤੇ ਪੂਰਾ ਉਹ ਇਲਾਕਾ ਸੁਖਬਿੰਦਰ ਸਿੰਘ ਦੀ ਤਾਰੀਫ ਕਰ ਰਿਹਾ। ਲੋਕ ਕਹਿੰਦੇ ਨੇ ਕਿ ਲੋਕਾਂ ਦੇ ਦੁੱਖਾਂ ਦਰਦਾਂ 'ਚ ਉਹ ਵਿਅਕਤੀ ਖੜਦਾ ਸੀ, ਪੰਜਾਬ ਦੀ ਗੱਲ ਕਰਦਾ ਸੀ, ਲੋਕਾਂ ਦੇ ਮਸਲੇ ਉਠਾਉਂਦਾ ਸੀ, ਹੱਕਾਂ ਦੀ ਗੱਲ ਕਰਦਾ ਸੀ। ਇੱਥੋਂ ਤੱਕ ਕਿਹਾ ਗਿਆ, ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਹੋਰਾਂ ਨੇ ਇੱਥੋਂ ਤੱਕ ਕਿਹਾ ਕਿ ਜਿਹੜੇ ਵੀ ਵਿਅਕਤੀ ਪੰਜਾਬ ਲਈ ਬੋਲਣ ਜਾਂ ਗਾਉਣ ਜਾਂ ਕੁਝ ਵੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦਾ ਆਹੀ ਹਸ਼ਰ ਹੁੰਦਾ। ਬਲਕੌਰ ਸਿੰਘ ਨੇ ਕਿਹਾ ਕਿ ਮੇਰਾ ਪੁੱਤ ਪੰਜਾਬ ਲਈ ਗਾਉਂਦਾ ਸੀ, ਜਿਹੜਾ ਨੰਗਲ ਅੰਬੀਆਂ ਉਹ ਪੰਜਾਬ ਲਈ ਖੇਡਦਾ ਸੀ, ਤੇ ਹੋਰ ਵੀ ਕਿੰਨੇ ਦੀਪ ਸਿੱਧੂ ਵਰਗਿਆਂ ਦਾ ਨਾਮ ਵੀ ਲਿਆ ਗਿਆ, ਜਿਹੜੇ ਉਹ ਨੌਜਵਾਨ ਜਿਹੜੇ ਪੰਜਾਬ ਦੀ ਗੱਲ ਕਰਦੇ ਸੀ, ਉਹਨਾਂ ਨੂੰ ਇਸੇ ਤਰ੍ਹਾਂ ਅਚਾਨਕ ਖਤਮ ਕਰ ਦਿੱਤਾ ਗਿਆ। ਪਰ ਹੁਣ ਸਵਾਲ ਇਹ ਆ ਕਿ ਕੀ ਇਹੀ ਤਿੰਨ ਦੋਸ਼ੀ ਨੇ ਜਾਂ ਇਹਨਾਂ ਦੇ ਪਿੱਛੇ ਕੋਈ ਹੋਰ ਵੀ ਜ਼ਿੰਮੇਵਾਰ ਹੋ ਸਕਦਾ ਹੈ? ਕੀ ਸੱਚਮੁੱਚ ਕੋਈ MLA ਜਾਂ ਕੋਈ ਸਿਆਸਤ ਇਹਦੇ ਪਿੱਛੇ ਹੋ ਸਕਦੀ ਹੈ ਜਾਂ ਫਿਰ ਇਹ ਝੂਠੇ ਇਲਜ਼ਾਮਾਤ ਹੀ ਨੇ? ਇਹਦੇ ਬਾਰੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।